ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਜੀ ਕਿ ਆਪਣੇ ਘਰ ਦੇ ਵਿੱਚ ਤੁਸੀਂ ਜੋਤ ਨੂੰ ਇੰਜ ਜਗਾਉਣਾ ਹੈ ਕਿ ਤੁਹਾਡੇ ਮਨ ਦੀ ਹਰ ਇੱਕ ਅਰਦਾਸ ਹੀ ਪੂਰੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baa deep singh ji ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ। ਜਿਵੇਂ ਤੁਹਾਨੂੰ ਪਤਾ ਹੈ ਜੀ, ਬਹੁਤ ਸਾਰੇ ਲੋਕ ਐਤਵਾਰ ਦੇ ਦਿਨ ਘਰ ਵਿੱਚ ਜੋਤ ਜਗਾਉਂਦੇ ਹਨ ਤੇ ਜੇਕਰ ਤੁਸੀਂ ਵੀ ਜੋਤ ਜਗਾ ਲੈਂਦੇ ਹੋ, ਦੇਸੀ ਘਿਓ ਦੀ ਦੇਸੀ ਘਿਓ ਦੀ ਜੋਤ ਜਗਾਉਂਦੇ ਹੋ, ਤਾਂ ਇਸ ਦੇ ਫਾਇਦੇ ਸੁਣ ਕੇ ਹੈਰਾਨ ਰਹਿ ਜਾਓਗੇ। ਤੁਹਾਡੇ ਘਰ ਵਿੱਚ ਬਰਕਤਾਂ ਤੇ ਖੁਸ਼ੀਆਂ ਆਪਣੇ ਆਪ ਚੱਲ ਕੇ ਆਉਣਗੀਆਂ। ਇਸ ਦੇ ਫਾਇਦੇ ਸੁਣ ਕੇ ਤੁਹਾਡੇ ਹੋਸ਼ ਉੱਡਣ ਵਾਲੇ ਹਨ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਗੱਲ ਕਰਨ ਵਾਲੇ ਹਾਂ ਜੀ ਕਿ ਪਵਿੱਤਰ ਦਿਨਾਂ ਦੇ ਵਿੱਚ ਤੁਸੀਂ ਘਰ ਵਿੱਚ ਜੇਕਰ ਜੋਤ ਜਗਾਉਂਦੇ ਹੋ ਤਾਂ ਇਹਨਾਂ ਸਾਵਧਾਨੀਆਂ ਨੂੰ ਵੀ ਜ਼ਰੂਰ ਵਰਤ ਲਿਆ ਕਰੋ। ਘਰਾਂ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ, ਘਰਾਂ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ ਜਾਂ ਨਹੀਂ? ਕਿਉਂਕਿ ਸਾਧ ਸੰਗਤ ਜੀ, ਬਹੁਤ ਸਾਰੇ ਭੈਣ ਭਰਾਵਾਂ ਦਾ ਇਹੀ ਸਵਾਲ ਹੁੰਦਾ ਹੈ ਕਿ ਅਸੀਂ ਸ਼ਹੀਦ ਸਿੰਘਾਂ ਦੇ ਨਾਮ ਦੀ ਜੋਤ ਜਗਾ ਸਕਦੇ ਹਾਂ, ਜੋਤ ਨੂੰ ਕਿਸ ਤਰ੍ਹਾਂ ਲਗਾਉਣਾ ਚਾਹੀਦਾ ਹੈ ਤੇ ਕਿਵੇਂ ਸੰਭਾਲ ਕਰਨੀ ਚਾਹੀਦੀ ਹੈ। ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਨ ਵਾਲੇ ਹਾਂ। ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਅੰਤ ਤੱਕ ਧਿਆਨ ਨਾਲ ਸਰਵਣ ਕਰਿਓ। ਸਾਧ ਸੰਗਤ ਜੀ, ਸਿੱਖ ਧਰਮ ਦੇ ਵਿੱਚ ਜੋਤ ਦੀ ਬੜੀ ਮਹੱਤਤਾ ਮੰਨੀ ਜਾਂਦੀ ਹੈ। ਕਈ ਵਾਰੀ ਸੰਗਤਾਂ ਇਹਦੇ ਬਾਰੇ ਵੀ ਪਤਾ ਨਹੀਂ ਕੀ ਹੁੰਦਾ ਕਿ ਇਸ ਦੀ ਅਸਲ ਮਰਿਆਦਾ ਵਿੱਚ ਕੀ ਹੁੰਦਾ ਹੈ, ਉਹ ਪਤਾ ਹੀ ਨਹੀਂ ਹੁੰਦਾ। ਕਈ ਵਾਰੀ ਅਸੀਂ ਜੋਤ ਜਗਾਉਣ ਸਮੇਂ ਕੁਝ ਗਲਤੀਆਂ ਵੀ ਕਰ ਬੈਠਦੇ ਹਾਂ ਤੇ ਘਰਾਂ ਵਿੱਚ ਜਿਹੜੀਆਂ ਵੀ ਬੀਬੀਆਂ ਹਨ ਜਾਂ ਜਿਹੜੇ ਵੀ ਗੁਰਸਿੱਖ ਵੀਰ ਹਨ ਜਿਹੜੇ ਜੋਤ ਲਗਾਉਂਦੇ ਹਨ, ਉਹ ਇਸ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਸਰਵਣ ਕਰ ਲੈਣ। ਇਸ ਮਰਿਆਦਾ ਦੇ ਬਾਰੇ ਉਹ ਦੂਜਿਆਂ ਨੂੰ ਵੀ ਦੱਸ ਸਕਦੇ ਹਨ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਮਰਿਆਦਾ ਦੇ ਸੰਬੰਧ ਵਿੱਚ ਕੀ ਹੈ? ਘਰ ਦੇ ਵਿੱਚ ਜਿਹੜੀ ਜੋਤ ਆਪਾਂ ਜਗਾਉਂਦੇ ਹਾਂ, ਕਈ ਵਾਰੀ ਲੋਕ ਵੱਡੀ ਗਲਤੀ ਕਰਦੇ ਹਨ, ਉਹਨਾਂ ਨੂੰ ਮਰਿਆਦਾ ਦਾ ਪਤਾ ਨਹੀਂ ਹੁੰਦਾ, ਜੋਤ ਨੂੰ ਨੀਵੀਂ ਜਗ੍ਹਾ ਤੇ ਰੱਖ ਦਿੰਦੇ ਹਨ। ਜੋਤ ਹਮੇਸ਼ਾ ਸਾਧ ਸੰਗਤ ਜੀ ਉੱਚੀ ਜਗ੍ਹਾ ਤੇ ਰੱਖ ਕੇ ਜਗਾਉਣੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਥੱਲੇ ਰੱਖ ਕੇ ਜੋਤ ਜਗਾ ਦਿੰਦੇ ਹਨ ਤੇ ਇਹ ਜੋਤ ਦੀ ਮਰਿਆਦਾ ਨਹੀਂ ਹੈ। ਤੁਸੀਂ ਵੇਖਿਆ ਹੋਣਾ ਹੈ, ਅਖੰਡ ਪਾਠ ਸਾਹਿਬ ਦੇ ਵਿੱਚ ਜੋਤ ਜਗਾਈ ਜਾਂਦੀ ਹੈ ਤੇ ਕਿਸੇ ਵੀ ਜਦੋਂ ਆਪਾਂ ਧਾਰਮਿਕ ਸਥਾਨ ਤੇ ਜਾਂਦੇ ਹਾਂ, ਉਹ ਹਮੇਸ਼ਾ ਉੱਚੀ ਜਗ੍ਹਾ ਤੇ ਹੀ ਜੋਤ ਜਗਾਉਂਦੇ ਹਨ। ਹੁਣ baa deep singh ji ਦੇ ਸਥਾਨ ਤੇ ਸਦਾ ਹੀ ਸ਼ਹੀਦ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਰਹਿੰਦੀ ਹੈ।
ਉਹ ਕਦੇ ਵੀ ਹੇਠਾਂ ਵਾਲੇ ਸਥਾਨ ਤੇ ਨਹੀਂ ਜਗਾਈ ਹੁੰਦੀ। ਸ਼ਹੀਦ ਸਿੰਘਾਂ ਦੀ ਜੋਤ ਉੱਚੀ ਜਗ੍ਹਾ ਤੇ ਹੁੰਦੀ ਹੈ। ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ। ਪਹਿਲੀ ਗੱਲ ਤਾਂ ਇਹ ਜੋਤ ਨੂੰ ਹਮੇਸ਼ਾ ਉੱਚੀ ਜਗ੍ਹਾ ਤੇ ਰੱਖ ਕੇ ਜਗਾਉਣਾ ਹੈ। ਬੜਾ ਹੀ ਅਦਬ ਕਰਨਾ ਹੈ, ਸਤਿਕਾਰ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਜਿਹੜੀ ਜੋਤ ਹੈ ਹਮੇਸ਼ਾ ਦੇਸੀ ਘਿਓ ਦੀ ਹੀ ਜਗਾਉਣੀ ਚਾਹੀਦੀ ਹੈ। ਸਿੱਖ ਧਰਮ ਵਿੱਚ ਤਾਂ ਤਿੰਨ ਤਰ੍ਹਾਂ ਦੀ ਜੋਤ ਇਸ ਤਰ੍ਹਾਂ ਜਗਾਈ ਜਾਂਦੀ ਹੈ। ਜਿਹੜੀ ਦੇਸੀ ਘਿਓ ਦੀ ਹੀ ਜੋਤ ਜਗਾਇਆ ਕਰੋ ਤੇ ਕਈ ਲੋਕ ਟਿੱਪਣੀਆਂ ਵੀ ਕਰਦੇ ਹਨ, ਜੋਤ ਦੇਸੀ ਘਿਓ ਦੀ ਨਹੀਂ ਜਗਾਉਣੀ ਚਾਹੀਦੀ, ਦੇਸੀ ਘਿਓ ਖਰਾਬ ਹੋ ਜਾਂਦਾ ਹੈ। ਸਾਧ ਸੰਗਤ ਜੀ, ਉਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਕਿ ਇਹਦੀ ਅਸਲ ਵਿੱਚ ਮਰਿਆਦਾ ਕੀ ਹੈ। ਇਹ ਤਾਂ ਪੁਰਾਣੇ ਸਮੇਂ ਤੋਂ ਮਰਿਆਦਾ ਚੱਲਦੀ ਆ ਰਹੀ ਹੈ। ਇਹ ਜੋਤ ਜਿਹੜੀ ਹੈ ਗੁਰੂ ਘਰਾਂ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਸੰਗਤਾਂ ਉਹਨੂੰ ਨਤਮਸਤਕ ਕਰਦੀਆਂ ਹਨ ਤੇ ਉਹਨਾਂ ਦੀ ਸ਼ਰਧਾ ਬਣੀ ਹੁੰਦੀ ਹੈ। ਜਿਹਨੇ ਕਦੇ ਬਾਹਰ ਜੋਤ ਨਹੀਂ ਜਗਾਈ, ਉਹ ਆਪਣੇ ਮਨ ਦੀ ਜੋਤ ਜਿਹੜੀ ਹੈ ਉਹਨੂੰ ਕਿਵੇਂ ਜਗਾਵੇਗਾ? ਸਾਧ ਸੰਗਤ ਜੀ, ਜੋਤ ਜਗਾਉਂਦੇ ਸਮੇਂ ਉਹ ਜਗ੍ਹਾ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਉਹ ਜਿਹੜੀ ਜਗ੍ਹਾ ਹੈ ਉਹਦੇ ਤੇ ਮਿੱਟੀ ਪਈ ਹੋਵੇ। ਕਈ ਵਾਰੀ ਕੀ ਹੁੰਦਾ ਹੈ, ਤੁਸੀਂ ਜਿੱਥੇ ਜੋਤ ਜਗਾਉਂਦੇ ਹੋ, ਜੋਤ ਵਿੱਚੋਂ ਬਾਹਰ ਜਿਹੜੀ ਉਹ ਡਿੱਗ ਰਹੀ ਹੁੰਦੀ ਹੈ, ਧੂਪ ਜਾਂ ਵੀ ਘਰਾਂ ਦੇ ਵਿੱਚ ਲਗਾਉਂਦੇ ਹਾਂ ਅਸੀਂ, ਉਸ ਜਗ੍ਹਾ ਦੀ ਸਾਫ਼ ਸਫਾਈ ਹਰ ਰੋਜ਼ ਨਹੀਂ ਕਰਦੇ। ਅਸੀਂ ਵੇਖਦੇ ਹਾਂ ਕਈ ਘਰਾਂ ਵਿੱਚ ਜੋਤ ਦੇ ਆਸ-ਪਾਸ ਸਫਾਈ ਨਹੀਂ ਹੁੰਦੀ। ਜਿਹਦੇ ਘਰ ਵਿੱਚ ਗੁਟਕਾ ਸਾਹਿਬ ਦਾ ਸਤਿਕਾਰ ਨਹੀਂ, ਜਿਹੜੇ ਘਰ ਵਿੱਚ ਪੋਥੀ ਸਾਹਿਬ ਦਾ ਸਤਿਕਾਰ ਨਹੀਂ, ਜਿਹੜੇ ਘਰ ਵਿੱਚ ਗੁਰੂ ਦੀ ਜੋਤ ਦਾ ਸਤਿਕਾਰ ਨਹੀਂ, ਉਹ ਗੁਰੂ ਘਰ ਤੋਂ ਕਦੇ ਖੁਸ਼ੀਆਂ ਪ੍ਰਾਪਤ ਨਹੀਂ ਕਰ ਸਕਦੇ। ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਕੁਝ ਲੈ ਹੀ ਨਹੀਂ ਸਕਣਗੇ। ਇਸ ਕਰਕੇ ਸਤਿਕਾਰ ਤੇ ਅਦਬ ਕਰਨਾ ਬੜਾ ਜ਼ਰੂਰੀ ਹੈ। ਸਾਧ ਸੰਗਤ ਜੀ, ਸਫਾਈ ਵਿੱਚ ਤਾਂ ਰੱਬ ਵਸਦਾ ਹੈ। ਇਸ ਕਰਕੇ ਤੁਸੀਂ ਪੂਰੀ ਸਾਫ਼ ਸਫਾਈ ਦੇ ਨਾਲ ਜੋਤ ਲਗਾਉਣੀ ਹੈ। ਆਪਣੇ ਕਈ ਵਾਰੀ ਮਿੱਟੀ ਬੜੀ ਉੱਡਦੀ ਹੈ। ਮਿੱਟੀ ਦੇ ਨਿੱਕੇ ਨਿੱਕੇ ਬਰੀਕ ਕਣ ਹੁੰਦੇ ਹਨ, ਜਿਵੇਂ ਨਾ ਜਾਲੀਆਂ ਲੱਗੀਆਂ ਹੁੰਦੀਆਂ ਹਨ ਤੇ ਉਹਨਾਂ ਦੇ ਰਾਹੀਂ ਅੰਦਰ ਆ ਜਾਂਦੇ ਹਨ। ਕਈ ਵਾਰੀ ਸਾਨੂੰ ਇੰਜ ਹੁੰਦਾ ਹੈ ਕਿ ਘਰ ਵਿੱਚ ਜਾਲੀਆਂ ਲੱਗੀਆਂ ਹਨ, ਮਿੱਟੀ ਕਿਹੜਾ ਅੰਦਰ ਆਉਂਦੀ ਹੈ। ਚੰਗੀ ਤਰ੍ਹਾਂ ਵੇਖਿਓ। ਸਾਧ ਸੰਗਤ ਜੀ, ਸਾਫ਼ ਕੱਪੜਾ ਫੇਰ ਕੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਮਿੱਟੀ ਕਿੰਨੀ ਆਉਂਦੀ ਹੈ। ਸਫਾਈ ਜਿੰਨੀ ਕਮਰਿਆਂ ਦੀ ਰੱਖਣੀ ਚਾਹੀਦੀ ਹੈ, ਬਹੁਤ ਰੱਖਿਆ ਕਰੋ। ਉਸੇ ਹੀ ਤਰ੍ਹਾਂ ਬਿਲਕੁਲ ਜਿੱਥੇ ਜੋਤ ਲੱਗਦੀ ਹੈ, ਉੱਥੇ ਵੀ ਵੱਧ ਤੋਂ ਵੱਧ ਸਫਾਈ ਕਰਨੀ ਬੜੀ ਜ਼ਰੂਰੀ ਹੈ। ਇਹ ਗੱਲ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ, ਇਸ ਨੂੰ ਪੱਲੇ ਬੰਨ੍ਹ ਲੈਣਾ ਜੀ। ਫਿਰ ਘਰ ਦੇ ਵਿੱਚ ਆਪ ਜੀ ਦੇ ਜਦੋਂ ਗੁਰੂ ਦਾ ਸਤਿਕਾਰ ਹੋਵੇਗਾ, ਫਿਰ ਤੁਹਾਡਾ ਸਤਿਕਾਰ ਹੋਣਾ ਲਾਜ਼ਮੀ ਹੋਵੇਗਾ, ਕੋਈ ਔਖੀ ਗੱਲ ਨਹੀਂ। ਸਾਧ ਸੰਗਤ ਜੀ, ਜੋਤ ਜਦੋਂ ਆਪਾਂ ਜਗਾ ਦਿੱਤੀ, ਉਹਨੂੰ ਬੁਝਾਉਣਾ ਨਹੀਂ ਚਾਹੀਦਾ।
ਅਸੀਂ ਇੰਨੇ ਵੱਡੇ ਮੂਰਖ ਬਣ ਜਾਂਦੇ ਹਾਂ, ਮਾਫ ਕਰਨਾ ਸਾਧ ਸੰਗਤ ਜੀ, ਉਸ ਨੂੰ ਫੂਕ ਮਾਰਨ ਲੱਗ ਜਾਂਦੇ ਹਾਂ ਜੋਤ ਨੂੰ। ਜਿਹੜੇ ਆਪਣੇ ਮੂੰਹ ਵਿੱਚ ਗੰਦੀ ਹਵਾ ਹੁੰਦੀ ਹੈ, ਉਹ ਤਾਂ ਜੂਠੀ ਹੁੰਦੀ ਹੈ। ਮਹਾਰਾਜ ਦੀ ਬਾਣੀ ਆਖਦੀ ਹੈ ਕਿ ਸਾਰਾ ਕੁਝ ਹੀ ਜਗਤ ਝੂਠਾ ਹੈ, ਭਾਵ ਕਿ ਇੱਕ ਮਰਿਆਦਾ ਹੁੰਦੀ ਹੈ। ਆਪਾਂ ਮਰਿਆਦਾ ਦਾ ਪਾਲਣ ਕਰਨਾ ਹੈ, ਕਾਇਮ ਕਰਨੀ ਹੈ ਮਰਿਆਦਾ। ਜੋ ਆਪ ਮਰਿਆਦਾ ਸਿੱਖੀ ਹੈ, ਉਹੀ ਤਾਂ ਦੂਜਿਆਂ ਨੂੰ ਸਿਖਾਵਾਂਗੇ। ਜੋਤ ਨੂੰ ਫੂਕ ਮਾਰ ਕੇ ਕਦੇ ਨਹੀਂ ਬੁਝਾਉਣਾ। ਜੋਤ ਹਮੇਸ਼ਾ ਜਿਹੜੀ ਹੈ ਉਹਨੂੰ ਜਗਦਿਆਂ ਰਹਿਣ ਦੇਣਾ ਚਾਹੀਦਾ ਹੈ। ਸਾਧ ਸੰਗਤ ਜੀ, ਸਾਡੇ ਕਹਿਣ ਦਾ ਭਾਵ ਹੈ ਜੋਤ ਦੇ ਉੱਪਰ ਪਾਣੀ ਪਾ ਕੇ ਵੀ ਨਹੀਂ ਬੁਝਾਉਣਾ ਚਾਹੀਦਾ ਤੇ ਨਾ ਹੀ ਫੂਕ ਮਾਰ ਕੇ ਬੁਝਾਉਣਾ ਹੈ। ਅਸੀਂ ਤਾਂ ਹੈਰਾਨ ਹਾਂ ਕਿ ਅਸੀਂ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਨੂੰ ਧਿਆਨ ਵਿੱਚ ਨਹੀਂ ਸੁਣਦੇ। ਅੱਜ ਤੱਕ ਬਜ਼ੁਰਗਾਂ ਦਾ ਜੋਤ ਵਿੱਚ ਇੰਨਾ ਵਿਸ਼ਵਾਸ ਸੀ ਕਿ ਜਦੋਂ ਉਹਨਾਂ ਨੇ ਸ਼ਾਮ ਨੂੰ ਬੱਤੀ ਜਗਾਉਣੀ ਤਾਂ ਵਾਹਿਗੁਰੂ ਕਹਿਣਾ। ਅੱਜ ਦੇ ਲੋਕ ਕੀ ਕਰਦੇ ਹਨ? ਅੱਜ ਤਾਂ ਆਪਾਂ ਸਭ ਕੁਝ ਪਿੱਛੇ ਛੱਡ ਚੁੱਕੇ ਹਾਂ। ਅਸੀਂ ਤਾਂ ਪਦਾਰਥਵਾਦੀ ਲੋਕ ਬਣ ਚੁੱਕੇ ਹਾਂ। ਤੁਸੀਂ ਸੁਣਿਆ ਹੋਵੇਗਾ ਪੁਰਾਣੇ ਬਜ਼ੁਰਗ ਜਦੋਂ ਸ਼ਾਮ ਹੋਣੀ, ਉਧਰੋਂ ਬਾਬਾ ਜੀ ਨੇ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਹੋਣਾ ਤਾਂ ਇਹਨਾਂ ਨੇ ਕਹਿਣਾ ਵਾਹਿਗੁਰੂ, ਜਾਂ ਫਿਰ ਬੱਤੀ ਜਗਾਉਣੀ ਤੇ ਫਿਰ ਵੀ ਕਹਿਣਾ ਵਾਹਿਗੁਰੂ, ਆਖਦੇ ਹੀ ਰਹਿਣਾ। ਦਰਵਾਜ਼ਾ ਬੰਦ ਕਰਨਾ ਵਾਹਿਗੁਰੂ, ਸਵੇਰੇ ਦਰਵਾਜ਼ਾ ਖੋਲ੍ਹਣਾ ਤਾਂ ਵਾਹਿਗੁਰੂ। ਇਹਨਾਂ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਹਰ ਵੇਲੇ ਚੱਲਦਾ ਰਹਿੰਦਾ ਸੀ। ਇਸ ਵੇਲੇ ਵੀ ਉਹ ਖੁਸ਼ ਕਿੰਨੇ ਹੁੰਦੇ ਸਨ। ਅੱਜ ਸਾਨੂੰ ਮਰਿਆਦਾ ਭੁੱਲਦੀ ਜਾ ਰਹੀ ਹੈ। ਵੱਡੀ ਗਲਤੀ ਹੈ ਜੇ ਜੋਤ ਨੂੰ ਕਦੇ ਵੀ ਫੂਕ ਮਾਰ ਕੇ ਨਹੀਂ ਬੁਝਾਉਣਾ। ਇਹ ਗੱਲ ਅਸੀਂ ਭੁੱਲ ਕੇ ਵੀ ਨਹੀਂ ਕਰਨੀ। ਕੋਈ ਗੱਲ ਨਹੀਂ, ਜੇਕਰ ਕਈ ਵਾਰ ਕੀ ਹੁੰਦਾ ਹੈ ਕਿ ਤੁਸੀਂ ਸੁਣ ਰਹੇ ਹੁੰਦੇ ਹੋ ਵਿਚਾਰ ਵਟਾਂਦਰੇ, ਤਾਂ ਤੁਸੀਂ ਆਖਦੇ ਹੋ ਮੈਂ ਇਹ ਗਲਤੀ ਕਰ ਬੈਠਾ ਹਾਂ। ਤੁਸੀਂ ਗੱਲ ਅੱਗੇ ਤੋਂ ਹੁਣ ਸਮਝ ਲੈਣੀ ਹੈ। ਗੁਰੂ ਗ੍ਰੰਥ ਸਾਹਿਬ ਜੀ ਤਾਂ ਔਗਣਾਂ ਨੂੰ ਬਖਸ਼ ਦਿੰਦੇ ਹਨ। ਸਾਨੂੰ ਪਤਾ ਹੀ ਨਹੀਂ ਕਿ ਮੈਂ ਕਿੰਨੇ ਗੁਣ ਕਰ ਚੁੱਕਾ ਹਾਂ ਜਾਂ ਕਿੰਨੇ ਔਗਣ ਕਰ ਚੁੱਕਾ ਹਾਂ, ਪਰ ਪਰਮਾਤਮਾ ਜੀ ਬਖਸ਼ਣਹਾਰ ਹਨ। ਇਹ ਮੈਂ ਤੁਹਾਨੂੰ ਜਿਹੜੀਆਂ ਹੁਣ ਗੱਲਾਂ ਜੋਤ ਬਾਰੇ ਦੱਸੀਆਂ ਹਨ, ਇਹਨਾਂ ਨੂੰ ਅਮਲ ਜ਼ਰੂਰ ਕਰ ਲੈਣਾ। ਸਾਧ ਸੰਗਤ ਜੀ, ਕਈ ਵਾਰੀ ਅਸੀਂ ਜੋਤ ਬੁਝਾਉਂਦੇ ਹਾਂ, ਆਸੇ-ਪਾਸੇ ਪਲਾਸਟਿਕ ਦੇ ਮੋਮੇ ਕਾਗਜ਼ ਜਾਂ ਲਿਫਾਫੇ ਵੀ ਪਏ ਹੁੰਦੇ ਹਨ ਤੇ ਅਸੀਂ ਉੱਥੇ ਹੀ ਸੁੱਟ ਰੱਖਦੇ ਹਾਂ। ਇਹਦੇ ਨਾਲ ਵੀ ਕੀ ਹੁੰਦਾ ਹੈ ਕਿ ਉਹ ਜਿਹੜੀ ਧੂਫ ਵਾਲੇ ਲਿਫਾਫੇ ਹੁੰਦੇ ਹਨ, ਉਹ ਜੋਤ ਦੇ ਕੋਲ ਹੀ ਰੱਖੇ ਹੁੰਦੇ ਹਨ ਤੇ ਜਦੋਂ ਇਹਦੇ ਨਾਲ ਅੱਗ ਬਲਣ ਦਾ ਬਹੁਤ ਖਤਰਾ ਹੁੰਦਾ ਹੈ, ਫਿਰ ਖਤਰਾ ਵੱਧ ਜਾਂਦਾ ਹੈ। ਇਹ ਸਾਵਧਾਨੀ ਵਰਤਣੀ ਬੜੀ ਜ਼ਰੂਰੀ ਹੈ। ਇਹ ਨਾ ਹੋਵੇ ਕਿ ਆਪਾਂ ਸ਼ਰਧਾ ਭਾਵਨਾ ਦੇ ਨਾਲ ਜੋਤ ਜਗਾਈਏ ਤੇ ਆਪਣਾ ਹੀ ਨੁਕਸਾਨ ਕਰ ਬੈਠੀਏ, ਦੋਸ਼ ਫਿਰ ਅਸੀਂ ਗੁਰੂ ਨੂੰ ਦਈਏ। ਸਾਧ ਸੰਗਤ ਜੀ, ਇਸ ਗੱਲ ਦਾ ਖਾਸ ਧਿਆਨ ਰੱਖਣਾ। ਮੋਮੀ ਕਾਗਜ਼, ਪਲਾਸਟਿਕ ਲਿਫਾਫੇ ਜਿਹੜੇ ਹੁੰਦੇ ਹਨ, ਅੱਗ ਬੜੀ ਛੇਤੀ ਫੜਦੇ ਹਨ। ਇਸ ਲਈ ਤੁਸੀਂ ਜੋਤ ਜਗਾਉਂਦੇ ਸਮੇਂ ਸਾਵਧਾਨੀ ਵਰਤਣੀ ਹੈ। ਸਾਡੀ ਅਣਗਹਿਲੀ ਦੇ ਕਾਰਨ ਅਣਹੋਣੀ ਘਟਨਾ ਵਾਪਰ ਸਕਦੀ ਹੈ। ਭੁੱਲ ਕੇ ਵੀ ਇਸ ਚੀਜ਼ ਨੂੰ ਤੁਸੀਂ ਨਹੀਂ ਕਰਨਾ। ਅਸੀਂ ਤੁਹਾਨੂੰ ਦੱਸਦੇ ਹਾਂ ਜੋਤ ਦਾ ਅਸਲ ਮਹੱਤਵ ਕੀ ਹੈ, ਕਿਉਂ ਲਗਾਈ ਜਾਂਦੀ ਹੈ। ਆਪਣੇ ਬਜ਼ੁਰਗ, ਪੁਰਾਣੀਆਂ ਬੀਬੀਆਂ ਉਹ ਘਰ ਵਿੱਚ ਜੋਤ ਲਗਾਉਂਦੇ ਸਨ, ਪਰ ਅਸੀਂ ਹੁਣ ਹਟ ਚੁੱਕੇ ਹਾਂ, ਆਪਾਂ ਨਹੀਂ ਜਗਾਉਂਦੇ ਜੋਤ। ਸਭ ਤੋਂ ਪਹਿਲੀ ਗੱਲ ਜਿਹੜੀ ਹੈ, ਅਸੀਂ ਅੱਜ ਕੱਲ੍ਹ ਧੂਫਾਂ ਵਿਕਦੀਆਂ ਹਨ ਬਾਜ਼ਾਰ ਦੇ ਵਿੱਚ, ਉਹਨਾਂ ਦੇ ਵਿੱਚ ਕਿੰਨੀ ਮਿਲਾਵਟ ਹੁੰਦੀ ਹੈ। ਉਹਨਾਂ ਨੂੰ ਹੀ ਲਿਆ ਕੇ ਅਸੀਂ ਜਗਾ ਲੈਂਦੇ ਹਾਂ। ਕਈ ਵਾਰ ਧੂੰਆਂ ਸਾਡੇ ਨੱਕ ਵਿੱਚ ਹੁੰਦਾ ਹੈ ਤੇ ਹਾਨੀਕਾਰਕ ਬਣਦਾ ਹੈ, ਗਲੇ ਲਈ ਹਾਨੀਕਾਰਕ ਹੈ। ਇਹ ਗੱਲ ਪਾਠੀ ਵੀਰ ਵੱਧ ਜਾਣਦੇ ਹਨ। ਉਹਨਾਂ ਨਾਲੋਂ ਤਾਂ ਭਾਈ ਜਿਹੜੀ ਜੋਤ ਹੈ ਉਹ ਲਾਉਣੀ ਬਹੁਤ ਵਧੀਆ ਹੈ। ਅਗਰਬੱਤੀ ਦੇ ਨਾਲੋਂ ਜੋਤ ਦਾ ਮਹੱਤਵ ਜ਼ਿਆਦਾ ਹੈ, ਕਿਉਂਕਿ ਕਿਹੜਾ ਅਗਰਬੱਤੀ ਘਰ ਦੇ ਵਿੱਚ ਤਿਆਰ ਕਰਦੇ ਹਨ। ਪਹਿਲਾਂ ਸਮਾਨ ਲਿਆਉਂਦੇ ਹੁੰਦੇ ਸਨ ਲੋਕ ਤੇ ਫਿਰ ਉਸ ਦੀ ਅਗਰਬੱਤੀ ਤਿਆਰ ਕਰਦੇ ਸਨ, ਪਰ ਹੁਣ ਤਾਂ ਰੈਡੀਮੇਡ ਸਭ ਕੁਝ ਹੋ ਚੁੱਕਾ ਹੈ। ਹੌਲੀ ਹੌਲੀ ਅਗਰਬੱਤੀ ਤਿਆਰ ਲੋਕਾਂ ਨੇ ਕਰਦੇ ਰਹਿਣਾ ਤੇ ਫਿਰ ਅਖੰਡ ਪਾਠ ਸਾਹਿਬ ਦੇ ਵਿੱਚ ਲਗਾਈ ਜਾਂਦੀ ਸੀ, ਕਿਉਂਕਿ ਉਸ ਸਮੇਂ ਬਾਜ਼ਾਰਾਂ ਵਿੱਚ ਨਹੀਂ ਸੀ ਵਿਕਦੀ। ਸਾਧ ਸੰਗਤ ਜੀ, ਐਤਵਾਰ ਦੇ ਦਿਨ ਤੁਸੀਂ ਪਰਮਾਤਮਾ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਜੋਤ ਲਗਾ ਕੇ ਪੰਜ ਬਾਣੀਆਂ ਦਾ ਪਾਠ ਕਰਨਾ ਹੈ। ਜੇਕਰ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ, ਕਮ ਸੇ ਕਮ ਮੂਲ ਮੰਤਰ ਦਾ ਜਾਪ ਕਰ ਲਓ। ਜੇਕਰ ਮੂਲ ਮੰਤਰ ਦਾ ਜਾਪ ਕਰ ਰਹੇ ਹੋ, ਤੁਹਾਡੇ ਕੋਲ ਸਮਾਂ ਹੈ, ਤਾਂ ਤੁਸੀਂ ਇੱਕ sukhmani sahib ਦਾ ਪਾਠ ਵੀ ਕਰ ਸਕਦੇ ਹੋ। ਵੇਖ ਲਿਓ ਫਿਰ baa deep singh ji ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਹੋਣੀ ਸ਼ੁਰੂ ਹੋ ਜਾਵੇਗੀ, ਕਿਉਂਕਿ sukhmani sahib ਦਾ ਪਾਠ ਤਾਂ ਪਹਿਲਾਂ ਹੀ ਸੁੱਖਾਂ ਦੀ ਮਣੀ ਹੈ, ਤੁਹਾਨੂੰ ਉਸਨੇ ਸੁੱਖ ਹੀ ਦੇਣੇ ਹਨ। ਇਹ ਇੱਕ ਪਾਠ ਜੇਕਰ ਤੁਸੀਂ ਕਰ ਲਿਆ ਤਾਂ ਮੰਨ ਕੇ ਚਲੋ ਪਰਮਾਤਮਾ ਜੀ ਤੁਹਾਡੇ ਅੰਗ ਸੰਗ ਸਹਾਈ ਹੋ ਜਾਣਗੇ। ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ, ਤੁਹਾਡੇ ਸਾਰੇ ਕਾਰਜ ਰਾਸ ਹੋਣਗੇ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ, ਵਿਚਾਰ ਚੰਗੇ ਲੱਗੇ ਤਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵਿਚਾਰ ਚੰਗੇ ਲੱਗਣ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।